27 ਫਰਵਰੀ ਤੋਂ toll plaza ਨਹੀਂ ਚੱਲਣ ਦਿੱਤਾ ਜਾਵੇਗਾ। ਇਹ ਚੇਤਾਵਨੀ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਸਾਂਸਦ ਰਵਨੀਤ ਬਿੱਟੂ ਵੱਲੋਂ ਠੇਕੇ ਵਾਲੀ ਕੰਪਨੀ ਦੇ ਅਧਿਕਾਰੀਆਂ ਨੂੰ ਦਿੱਤੀ ਜਾ ਰਹੀ ਹੈ। ਜਰਾ ਤੁਸੀਂ ਵੀ ਸੁਣ ਲਵੋ।
ਵੀ ਭਾਈ ਸਿੱਧੀ ਗੱਲ, ਅੱਜ ਇਹਨਾਂ ਨੂੰ ਸੱਦ ਲਿਆ ਜਿਹੜੇ ਇਹ ਕੰਪਨੀ ਵਾਲੇ ਆ, ਵੀ ਜਾਂ 27 ਤਰੀਕ ਨੂੰ ਆਪ ਜਿੰਨਾ ਚਿਰ ਇਹ ਤੁਸੀਂ ਕੰਮ ਨਹੀਂ ਸ਼ੁਰੂ ਕਰਦੇ, ਤਿੰਨੋਂ ਪੁਲਾਂ ਨੂੰ ਬਣਾਉਂਦੇ ਨਹੀਂ, ਓਨਾ ਚਿਰ ਲੁਧਿਆਣੇ ਵਾਲਿਆਂ ਨੂੰ ਆਪਣੇ ਆਪ ਜਿਹੜੀਆਂ ਲੁਧਿਆਣੇ ਦੀਆਂ ਗੱਡੀਆਂ ਉਹਨਾਂ ਤੋਂ ਟੋਲ ਨਾ ਲਓ। ਜੇ ਨਹੀਂ ਕਰਦੇ ਤਾਂ 10 ਉਦੋਂ ਬਾਅਦ ਇਹ ਤੁਹਾਡਾ ਟੋਲ ਨਹੀਂ ਚੱਲੇਗਾ।
ਪਰ ਹੁਣ 27 ਫਰਵਰੀ ਤੋਂ ਲੁਧਿਆਣਾ ਦਾ ਲਾਡੋਵਾਲ toll plaza ਬੰਦ ਕਰਨ ਦੇ ਐਲਾਨ ਤੋਂ ਬਾਅਦ ਕਾਂਗਰਸ ਵੱਲੋਂ toll plaza ਬੰਦ ਕਰਵਾਉਣ ਦਾ ਫੈਸਲਾ ਵਾਪਸ ਲੈ ਲਿਆ ਗਿਆ ਹੈ। ਹਾਲਾਂਕਿ ਇਸ ਦਾ ਕਾਰਨ ਭਾਰਤ ਪਾਕਿਸਤਾਨ ਦਰਮਿਆਨ ਵੱਧ ਰਹੀ ਤਲਖੀ ਅਤੇ ਫੌਜ ਦੀ ਕਾਰਵਾਈ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਪਾਉਣਾ ਦੱਸਿਆ ਜਾ ਰਿਹਾ ਹੈ।
ਮੈਂ ਖਾਸ ਤੌਰ ਤੇ ਅੱਜ ਤੁਹਾਡੇ ਰੂਬਰੂ ਇਸ ਕਰਕੇ ਹੋਇਆ ਕਿਉਂਕਿ ਆਪਾਂ ਸਾਰਿਆਂ ਨੇ ਜਿਹੜਾ ਟੋਲ ਬੰਦ ਕਰਨ ਲਈ 28 ਤਰੀਕ ਨੂੰ 11 ਵਜੇ ਬਹੁਤ ਬੜੇ ਪੱਧਰ ਤੇ ਆਪਾਂ ਇਕੱਠੇ ਹੋ ਕੇ ਟੋਲ ਬੰਦ ਕਰਾਉਣਾ ਸੀ, ਪਰ ਅੱਜ ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਇਹ ਇੱਕ ਬਹੁਤ ਵੱਡੀ ਮੈਂ ਸਮਝਦਾ ਚਿੰਤਾਜਨਕ ਗੱਲ ਵੀ ਹੈਗੀ ਆ, ਪਰ ਸਾਰੇ Punjab ਦੇ ਵਿੱਚ ਰੈੱਡ ਅਲਰਟ ਵੀ ਆ, ਸਾਰੀ ਐਡਮਿਨਿਸਟ੍ਰੇਸ਼ਨ ਸਭ ਉਸ ਪਾਸੇ ਜ਼ਿੰਮੇਵਾਰੀ ਨਿਭਾਉਣ ਲੱਗੇ ਹੋਏ ਆ, ਕਿਉਂਕਿ ਇਹ ਜੀਟੀ ਰੋਡ ਆ ਤੇ ਸਿੱਧੀ ਜੀਟੀ ਰੋਡ ਆ ਜਿਹੜੀ ਅੰਮ੍ਰਿਤਸਰ ਸਾਹਿਬ ਤੱਕ ਜਾਂਦੀ ਆ, ਤੇ ਇਹਦੇ ਵਿੱਚ ਆਰਮੀ ਦੀ ਵੀ ਮੂਵਮੈਂਟ ਹੋ ਰਹੀ ਆ, ਹੋਰ ਵੀ ਵੱਡੀਆਂ ਮੂਵਮੈਂਟਸ ਨੇ ਜਿਹੜੀਆਂ ਇਸ ਰੋਡ ਤੇ ਹੋ ਰਹੀਆਂ ਏ, ਤੇ ਜੋ ਹਾਲਾਤ ਬਣੇ ਹੋਏ ਨੇ ਆਪਣੇ ਇੰਡੀਆ ਤੇ ਪਾਕਿਸਤਾਨ ਦੇ, ਉਹਨੂੰ ਦੇਖਦੇ ਹੋਏ, ਕਿਉਂਕਿ ਉਹ ਸਭ ਤੋਂ ਪਹਿਲਾਂ ਜ਼ਰੂਰੀ ਇੰਪੋਰਟੈਂਟ ਆਪਣੇ ਲਈ ਆਪਣਾ ਦੇਸ਼ ਆ, ਮੈਂ ਤੁਹਾਨੂੰ ਅਪੀਲ ਕਰਨ ਲਈ ਵੀ ਉਹ ਜਿਹੜਾ toll plaza ਬੰਦ ਕਰਨ ਵਾਲਾ ਜਿਹੜਾ ਧਰਨਾ ਮੁਜ਼ਾਹਰਾ ਏ, ਉਹਨੂੰ ਕੁਛ ਦਿਨ ਲਈ, ਜਿੰਨਾ ਚਿਰ ਇਹ ਸਾਰਾ ਕੁਝ ਠੀਕ ਨਹੀਂ ਹੁੰਦਾ ਓਨਾ ਚਿਰ ਲਈ ਕੁਛ ਦਿਨ ਲਈ ਪੈਂਡਿੰਗ ਰੱਖਦੇ ਹਾਂ ਤੇ ਉਹ ਤਰੀਕ ਦੁਬਾਰਾ ਦੇਵਾਂਗੇ, ਕਿਉਂਕਿ ਆਪਣੇ ਲਈ ਸਭ ਤੋਂ ਪਹਿਲਾਂ ਦੇਸ਼ ਆ।
ਪਾਣੀਪਤ ਤੋਂ ਜਲੰਧਰ ਰਾਸ਼ਟਰੀ ਰਾਜਮਾਰਗ ਤੇ ਲੁਧਿਆਣਾ ਵਿੱਚ ਤਿੰਨ ਪੁਲ ਨਾ ਬਣਨ ਕਰਕੇ ਸਾਂਸਦ ਰਵਨੀਤ ਸਿੰਘ ਬਿੱਟੂ ਵੱਲੋਂ ਰਾਸ਼ਟਰੀ ਰਾਜਮਾਰਗ ਬਣਾਉਣ ਵਾਲੀ ਕੰਪਨੀ ਨੂੰ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ 27 ਫਰਵਰੀ ਤੱਕ ਸੜਕ ਦਾ ਕੰਮ ਪੂਰਾ ਨਾ ਹੋਇਆ ਤਾਂ ਲਾਡੋਵਾਲ toll plaza ਨੂੰ ਬੰਦ ਕਰ ਦਿੱਤਾ ਜਾਵੇਗਾ। ਹੁਣ ਰਵਨੀਤ ਬਿੱਟੂ ਦਾਅਵਾ ਕਰ ਰਹੇ ਹਨ ਕਿ ਮਾਹੌਲ ਠੀਕ ਹੋਣ ਤੋਂ ਬਾਅਦ toll plaza ਜ਼ਰੂਰ ਬੰਦ ਕਰਵਾਇਆ ਜਾਵੇਗਾ। ਲੁਧਿਆਣਾ ਤੋਂ ਅਮਰਪ੍ਰੀਤ ਮੱਕੜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।